ਅੰਮ੍ਰਿਤਸਰ ਦੇ ਸਥਾਨਕ ਬੱਸ ਸਟੈਂਡ ਵਿਖੇ ਟਾਈਮਿੰਗ ਦੇ ਚੱਲਦੇ ਹੋਈ ਖਹਿਬਾਜ਼ੀ ਦੌਰਾਨ ਇੱਕ ਵਿਅਕਤੀ ਤੇ ਮੁਲਜ਼ਮਾਂ ਨੇ ਚਲਾਈ ਗੋਲੀ, ਜਿਸ ਦੇ ਸਿੱਟੇ ਵਜੋਂ ਉਸ ਦੀ ਮੌਕੇ ਤੇ ਮੌਤ ਹੋ ਗਈ। ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਨੇ ਦੱਸਿਆ ਕਿ ਉਕਤ ਮੁਲਜ਼ਮਾਂ ਦੀ ਪਛਾਣ ਜਲਦ ਹੀ ਹੋ ਜਾਵੇਗੀ ਅਤੇ ਗ੍ਰਿਫਤਾਰ ਕੀਤੇ ਜਾਣਗੇ। AV Punjab News ਦੀ ਖਾਸ ਰਿਪੋਰਟ।
ਅੱਜ ਸਵੇਰੇ ਤਕਰੀਬਨ ਦਸ ਕੁ ਵਜੇ ਬੱਸ ਸਟੈਂਡ ਦੇ ਉੱਤੇ ਜਿਹੜੇ ਬੱਸਸ ਦੇ ਅੱਡਾ ਇੰਚਾਰਜ ਨੇ ਕਮਲਪ੍ਰੀਤ ਸਿੰਘ ਨੇ ਸਾਨੂੰ ਰਿਪੋਰਟ ਕੀਤਾ, ਜੋ ਕਿ ਆਪ ਮਜੀਠਾ ਦੇ ਰਹਿਣ ਵਾਲੇ ਅੰਮ੍ਰਿਤਸਰ ਰੂਰਲ ਦੇ ਔਰ ਅੱਡਾ ਇੰਚਾਰਜ ਨੇ ਕਾਹਲੋਂ ਟਰਾਂਸਪੋਰਟ ਕੰਪਨੀ ਦੇ, ਕਿ ਅ, ਤਕਰੀਬਨ ਦਸ ਵਜੇ ਤਿੰਨ ਅ, ਲੋਕਾਂ ਨੇ ਉਹਨਾਂ ਦੇ ਜਿਹੜਾ ਸਾਥੀ ਹੈ ਮੱਖਣ ਸਿੰਘ, ਉਹ 'ਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਉੱਥੋਂ ਭੱਜ ਗਏ। ਤੇ ਉਸ ਜ- ਮੱਖਣ ਸਿੰਘ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਜਾਇਆ ਗਿਆ, ਜਿੱਥੇ ਉਹਨਾਂ ਨੂੰ ਦੀ ਡੈਥ ਹੋ ਗਈ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਅਸੀਂ ਸਾਰੇ ਟਰੈਕ ਕੀਤੀਆਂ ਇਹ ਚੀਜ਼ਾਂ। ਇਹਦੇ ਜਿਹੜੀ ਇਹਨਾਂ ਨੂੰ ਕੋਈ ਪੁਰਾਣੀ ਥ੍ਰੈਟ ਸੀ, ਉਹਦੇ ਸਬੰਧ ਚ ਮਜੀਠਾ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਕੇਸ ਰਜਿਸਟਰਡ ਹੈ, ਉਹਨੂੰ ਵੀ ਅਸੀਂ ਸਾਰਾ ਦੇਖ ਰਹੇ ਹਾਂ। ਬਾਕੀ ਵੀ ਪਰਸਨਲ ਐਂਗਲ ਦੇਖ ਰਹੇ ਹਾਂ ਸਾਰਾ ਟੈਕਨੋਲੋਜੀਕਲੀ ਔਰ ਜਿਹੜੀ ਹਿਊਮਨ ਇੰਟ ਵੀ ਇਕੱਠੀ ਕੀਤੀ ਗਈ ਹੈ। ਸਾਨੂੰ ਬਹੁਤ ਸਾਰੀਆਂ ਲੀਡਸ ਨੇ ਔਰ ਬੜੇ ਕਲੀਅਰ ਸਾਨੂੰ ਪਿਕਚਰਸ ਮਿਲ ਚੁੱਕੀਆਂ ਕਿ ਕੌਣ ਹਮਲਾਵਰ ਸੀਗੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਕਿਸੇ ਵੀ ਟਾਈਮ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਔਰ ਸਾਰਾ ਇਹ ਕੇਸ ਜਿਹੜਾ ਹੈ ਟਰੇਸ ਹੋ ਜਾਏਗਾ। ਪਹਿਲਾਂ ਵੀ ਤੁਹਾਨੂੰ ਪਤਾ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਸਾਡਾ ਕੋਈ ਵੀ ਹੀਨੀਅਸ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਔਰ ਜ਼ੀਰੋ ਟੋਲਰੈਂਸ ਪਾਲਿਸੀ ਹੈ ਇਸ ਬਾਰੇ। ਕ੍ਰਾਈਮ ਡੈਫੀਨਿਟਲੀ ਹੋ ਜਾਂਦਾ ਹੈ, ਕਿਉਂਕਿ ਸੁਸਾਇਟੀ ਦੇ ਵਿੱਚ ਇਹ ਕੁਦਰਤੀ ਗੱਲ ਹੈ, ਕਿਤੇ ਨਾ ਕਿਤੇ ਇਹੋ ਜਿਹੀ ਗੱਲ ਰਹਿ ਜਾਂਦੀ ਹੈ ਕਿ ਜਿਹਦੇ ਨਾਲ ਕਿ ਐਨੀਮਿਟੀ ਹੁੰਦੀ ਹੈ ਉਹ, ਬਟ ਅਸੀਂ ਇਸ ਗੱਲਬਾਤ ਤੇ ਪੂਰੇ ਵਚਨਬੱਧ ਹਾਂ ਕਿ ਬਹੁਤ ਜਲਦੀ ਇਹਨੂੰ ਵੀ ਟਰੇਸ ਕੀਤਾ ਜਾਏਗਾ ਔਰ ਉਹਨਾਂ ਨੂੰ ਵਾਜਬ ਜਿਹੜੇ ਕਾਨੂੰਨੀ ਅ, ਜਿਹੜੀ ਉਹਨਾਂ ਤੇ ਕਾਰਵਾਈ ਕੀਤੀ ਜਾਏ।